ਹਾਰਨ ਕਿਉਂ ਮਾਰੀ ਜਾਂਦਾ?
ਓਏ।
ਓਏ ਓਏ, ਆ ਗਿਆ, ਆ ਗਿਆ ਲਾਈਟ। ਓਏ ਵਾਹ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ ਗੱਡੀ, ਗੱਡੀ ਮੰਗ ਮੈਂ ਉੱਡ ਉੱਡ ਲੈ, ਉੱਡ ਲੈ, ਉੱਡ ਲੈ, ਉੱਡ ਲੈ। ਵਿੱਚ ਮਾਰ, ਰੋਕ ਲੈ, ਗਿਰਤਾ ਔਰ ਗਿਰਤਾ ਗਿਰਤਾ। ਮੈਨੂੰ ਲੱਗਦਾ ਹੋ ਗਿਆ ਕੰਮ ਸਾਲ ਦਾ। ਗੱਡੀ ਬੈਕ ਕਰ, ਗੱਡੀ ਬੈਕ ਕਰ, ਕਰ ਗਿਰਤਾ, ਗਿਰਤਾ। ਜਾਣ ਦੇ, ਬੈਕ ਬੈਕ ਬੈਕ। ਹੋ ਪੈਰ ਰਗੜਾ ਲੈ, ਰੋਕ, ਆ ਜਾ।
ਨੇ ਕਿਹੜਾ ਸੌਖੇ ਨੇ। ਮੇਰੀ ਤਾਂ ਦੇਖ ਲੈ ਲੱਤਾਂ ਟੁੱਟ ਗਈਆਂ, ਸਾਰਾ ਦਿਨ ਕਦੇ ਉਧਰ ਨੂੰ ਵਗ ਜਾ, ਕਦੇ ਉਧਰ ਨੂੰ ਵਗ ਜਾ। ਹੁਣ ਤੂੰ ਮੈਨੂੰ ਐਂ ਦੱਸ, ਕੱਪੜਾ ਲੀੜਾ ਤਾਂ ਸਾਰਾ ਜੋੜ ਕੇ ਰੱਖਤਾ?
ਹਾਂਜੀ ਮੰਮੀ, ਸਾਰਾ ਕੁਝ ਕਰਤਾ ਸੀ ਮੈਂ।
ਨਹੀਂ ਤੇਰਾ ਮੈਨੂੰ ਇਹੋ ਜਿਹਾ ਹੀ ਹਿਸਾਬ ਕਿਤਾਬ ਇਹ ਨਾ ਹੋਵੇ ਵੀ ਕਿਸੇ ਦੇ ਸੂਟ ਨਾਲ ਕਿਹਦੀ ਚੁੰਨੀ ਲਾ ਦੇ ਚੱਕ ਕੇ।
ਨਹੀਂ ਮੰਮੀ, ਸਾਰਾ ਕੁਝ ਨਾ ਧਿਆਨ ਨਾਲ ਹੀ ਕੀਤਾਗਾ, ਜਿਵੇਂ ਤੁਸੀਂ ਨੇ ਕਿਹਾ ਸੀ ਉਵੇਂ ਕੀਤਾਗਾ ਸਾਰਾ ਕੁਝ।
ਚੱਲ ਮੇਰੀ ਗੱਲ ਸੁਣ, ਨਾਲ ਤਾਂ ਬੈੱਡ 'ਚ ਜਿਹੜੀਆਂ ਆਪਣੀਆਂ ਪੈਂਟਾਂ ਸ਼ਰਟਾਂ ਪਈਆਂ ਨੇ, ਮੈਨੂੰ ਉਹਦੇ ਦੇ ਕੱਢ ਕੇ, ਨਾਲੇ ਪੇਟੀ 'ਚੋਂ ਕੱਢ ਦੇ।
ਮੰਮੀ, ਕੰਬਲ ਲਿਆਂਦੇ ਤਾਂ ਪਏ ਆ ਹੁਣ।
ਲੈ ਦੱਸ, ਤੂੰ ਬਾਹਲੀ ਨਹੀਂ ਸਿਆਣੀ ਹੋ ਗਈ? ਨਹੀਂ ਮੈਂ ਸਾਰਿਆਂ ਵਾਸਤੇ ਥੋੜੀ ਕੰਬਲ ਲੈ ਕੇ ਆਈ ਆ, ਜਿੰਨਾ ਘਰੋਂ ਸਰ ਜੇ। ਹੁਣ ਉਹ ਪੈਂਟਾਂ ਸ਼ਰਟਾਂ ਉਹ ਆਪਣੇ ਭਲਾ ਕੀ ਕੰਮ ਹੈ? ਮਾੜੀ ਮੋਟੀ ਘਰ ਦੀ ਬਚਤ ਕਰਨੀ ਸਿੱਖਿਆ ਕਰ। ਉਹ ਲਾ ਦਿਆਂਗੇ, ਦੱਸ ਉਹ ਕਿੱਥੇ ਲੈ ਕੇ ਜਾਣੀਆਂ ਨੇ ਮੈਂ?
ਕੋਈ ਗੱਲ ਨਹੀਂ ਮੰਮੀ, ਫਿਰ ਮੈਂ ਲੈ ਆਉਣੀ ਆ, ਪੈਂਟ ਸ਼ਰਟ ਵੀ ਲੈ ਆਉਣੀ ਆ। ਅਲਮਾਰੀ ਦੇ ਵਿੱਚ ਪਈਆਂ ਮੰਮੀ?
ਦੁਰ ਫਿੱਟੇ ਮੂੰਹ, ਮੈਂ ਤੈਨੂੰ ਕਹੀ ਜਾਨੀ ਆ ਪੇਟੀ 'ਚ ਪਈਆਂ ਨੇ, ਕੁਛ ਬੈੱਡ 'ਚ ਪਈਆਂ ਨੇ, ਅਲਮਾਰੀ ਦਾ ਮੈਂ ਨਾਂ ਲਿਆ ਭਲਾ?
ਠੀਕ ਹੈ ਮੰਮੀ, ਮੈਂ ਪੇਟੀ ਦੇ ਵਿੱਚੋਂ ਕੱਢ ਲਿਆ।
ਹਾਂ, ਇੱਕ ਮੁੰਡੇ ਜਿਹੇ ਨੇ ਤਪਾ ਰੱਖਿਆ, ਉਹ ਦੇਖ ਲੈ, ਲੈ ਕਿਹੜਾ ਵੇਲਾ ਹੋ ਗਿਆ, ਉਹਨੂੰ ਐ ਨਹੀਂ ਵੀ ਮੈਂ ਟਾਈਮ ਨਾਲ ਘਰੇ ਆ ਜਾ। ਹੈ ਥੋੜਾ ਤਾਂ ਦੋਨਾਂ ਭੈਣ ਭਰਾਵਾਂ ਦਾ ਸਤਿਆ ਪਿਆ ਗਾ ਕੰਮ। ਮੈਨੂੰ ਤਾਂ ਐ ਹੋਇਆ ਪਿਆਗਾ ਵੀ ਦੱਸ ਮੈਨੂੰ ਰੱਬ ਨੇ ਇਹੀ ਜੀ ਲਾਦ ਕਿਉਂ ਦਿੱਤੀ ਹੈ। ਨਹੀਂ।
ਵੀਰੇ ਨੂੰ ਤਾਂ ਮੈਂ ਵੀ ਦੇਖ ਕੇ ਆਈ ਸੀ ਮੰਮੀ, ਬਾਹਰੇ ਵੀ ਨਹੀਂ ਸੀ ਇੱਧਰ, ਪਹਿਲਾਂ ਚਾਚੇ ਦੇ ਮੁੰਡੇ।
ਬਸ ਮੇਰੇ ਤਾਂ ਕਰਮਾਂ 'ਚ ਤਪਣਾ ਹੀ ਲਿਖਿਆ ਹੈ। ਇਹ ਤਾਂ ਲੋਕਾਂ ਨੂੰ ਔਲਾਦ ਦੇ ਸੁੱਖ ਖਾਨੀ ਕਿੱਥੋਂ ਮਿਲ ਜਾਂਦੇ ਹੈਗੇ। ਜਾਂ ਐਂ ਕਰ, ਜਾਂ ਤੂੰ ਕੱਢ ਲੈ ਉਹ ਚੋਂ ਕੱਪੜੇ।
ਹਾਂਜੀ ਮੰਮੀ।
ਹਾਂ, ਮੁੜ ਕੇ ਦੱਸ ਦੀ ਮੈਨੂੰ, ਕਿਤੇ ਉੱਥੇ ਹੀ ਨਾ ਬੈਠੀ ਰਹੀਂ।
ਠੀਕ ਹੈ ਮੰਮੀ।
ਹਾਂ, ਮੈਂ ਮਾੜਾ ਬਿੰਦ ਕੁ ਆਰਾਮ ਕਰ ਲਾਂ।
ਠੀਕ ਹੈ ਮੰਮੀ।
ਰੱਬਾ, ਹੋ ਕੱਲੀ ਜਣੀ ਦੀ ਮੇਰੀ ਤਾਂ ਭੂਤ ਨਹੀਂ ਭੁੱਲ ਜਾਂਦੀ ਐ। ਐ ਨਹੀਂ ਹੈਗਾ ਮੇਰੀ ਭੈਣ ਨੂੰ ਵੀ ਚਾਹੇ ਦੋ ਦਿਨਾਂ ਦਾ ਕੰਮ ਹੀ ਕਰਾ ਜਾ ਭੈਣੇ ਤੇਰੇ ਨਾਲ। ਉਹ ਬਥੇਰਾ ਫੋਨ ਤੇ ਆਖਣਗੀਆਂ, ਭੈਣੇ ਕੋਈ ਕੰਮ ਹੋਇਆ ਦੱਸ ਦੀ। ਨਾ ਦੱਸ, ਕੰਮ ਵੇਲੇ ਆਉਂਦੀਆਂ ਨਹੀਂ। ਓਹੋ।
ਭੈਣ ਦਾ ਵਿਆਹ ਹੈ ਤੇ ਭਰਾ ਮੂੰਹ ਲੁਕਾਉਂਦਾ ਫਿਰਦਾ ਹੈ। ਰੱਬ ਦੇ ਰੰਗਾਂ ਦਾ ਵੀ ਕੁਛ ਨਹੀਂ ਪਤਾ। ਇੱਕ ਮੇਰੀ ਗਲਤੀ ਕਰਕੇ ਉਹਦਾ ਨਿਆਣੀ ਜੀ ਦਾ ਵਿਆਹ ਹੋ ਰਿਹਾ। ਹੇ ਸੱਚੇ ਪਾਤਸ਼ਾਹ, ਮੇਰੀ ਹੋਈ ਕੀਤੀਆਂ ਗਲਤੀਆਂ ਦੀ ਸਜ਼ਾ ਉਹਨੂੰ ਨਾ ਦੇਈਂ, ਉਹਦੀ ਜ਼ਿੰਦਗੀ 'ਚ ਖੁਸ਼ੀਆਂ ਭਰ ਦੇ। ਪਤਾ ਨਹੀਂ ਯਾਰ ਕੀ ਹਾਲ ਬਣੂਗਾ, ਕਿੰਨਾ ਰੋਂਦੀ ਸੀ ਵਿਚਾਰੀ। ਕਾਸ਼ ਉਹਦੀ ਡੋਲੀ ਚੜ੍ਹਦੀ ਹੈ ਤੇ ਮੈਂ ਉੱਥੇ ਹੁੰਦਾ। ਬਸ ਹੁਣ ਵਾਹਿਗੁਰੂ ਕਿਰਪਾ ਕਰੇ, ਕੱਲ੍ਹ ਨੂੰ ਉਹਦੀ ਡੋਲੀ ਸੁੱਖੀ ਸ਼ਾਂਤੀ ਖੁਸ਼ੀ ਖੁਸ਼ੀ ਤੁਰ ਜੇ। ਮੈਂ ਬੇਸ਼ੱਕ ਨਹੀਂ ਹੈਗਾ, ਪਰ ਉਹ ਖੁਸ਼ ਰਹੇ। ਕੋਈ ਨਾ ਭੈਣੇ, ਵਾਹਿਗੁਰੂ ਕਿਰਪਾ ਜ਼ਰੂਰ ਕਰੂਗਾ ਤੇ ਆਪਾਂ ਇੱਕ ਦਿਨ ਫਿਰ ਜ਼ਰੂਰ ਇਕੱਠੇ ਹੋਵਾਂਗੇ।
ਬੇ ਗੁਰੂ, ਗੁਰੂ, ਗੁਰੂ!
ਉਹ ਕੀ ਹੋ ਗਿਆ ਭੂਆ, ਕਿਉਂ ਘਬਰਾ ਰਹੀ ਹੈ?
ਖੜਾ ਹੋ।
ਕੀ ਹੋ ਗਿਆ?
ਬੇ ਹੋਣਾ ਕੀ ਤੀ, ਜੱਸਾ ਆਇਆ ਤੀ।
ਹੈ, ਜੱਸਾ ਆਇਆ ਤੀ?
ਹਾਂ।
ਹੁਣ ਕਿੱਥੇ ਜੱਸਾ? ਲਿਆ ਉਹਨੂੰ ਮਿਲ ਮੁਲ ਲਾਂਗੇ, ਨਾਲੇ ਉਹ ਸਿੰਮੂ ਵੀ ਕਰੀ ਜਾਂਦੀ ਫਿਰ ਨਾਲੇ।
ਬਸ ਬਣਿਆ ਸੀ ਮੂੰਹ ਨਾਲੇ ਆਪ। ਤੂੰ ਖੜਾ ਹੋ, ਦੇਖ ਜਾ ਕੇ, ਵਗ ਗਿਆ ਉਹ, ਕੋਈ ਹੋਰ ਨਾ ਅਣਹੋਣੀ ਹੋ ਜੇ। ਵੀ ਤੈਨੂੰ ਪਤਾ ਹੈ ਕਿਵੇਂ ਭਾਲਦੇ ਫਿਰਦੇ ਨੇ ਇਹਨੂੰ।
ਉਹ ਲੈ ਦੱਸ, ਕਮਲਾ ਹੀ ਯਾਰ ਉਹ ਵੀ, ਉਹ ਕਦੇ ਰਹਿ ਜਾਂਦਾ ਦੱਸ, ਅੱਧੀ ਰਾਤ ਨੂੰ ਕਿੱਥੇ ਵਗ ਗਿਆ ਉਹ?
ਓਹੋ, ਰਹਿੰਦਾ ਤਾਂ ਤਾਂ ਜੇ ਮੈਨੂੰ ਮਿਲ ਕੇ ਜਾਂਦਾ, ਉਹ ਤਾਂ ਸਿੰਮੂ ਨੂੰ ਮਿਲ ਕੇ ਲੰਘ ਗਿਆ।
ਕੱਲੀ ਸਿੰਮੂ ਨੂੰ? ਉਹ ਕਿਤੇ ਭੂਆ ਉਂਝ ਨਹੀਂ ਬੋਲ ਮਾਰੀ ਜਾਂਦੀ। ਹੁਣ ਜੇ ਆਇਆ ਤੂੰ ਤਾਂ ਸਾਰਿਆਂ ਨੂੰ ਹੀ ਮਿਲ ਕੇ ਜਾਂਦਾ, ਕੱਲੇ ਸਿੰਮੂ ਨੂੰ ਕਿਵੇਂ ਮਿਲ ਕੇ ਵਗ ਜੂ ਦੱਸ?
ਲੈ ਗੁਰੂ, ਐਂ ਦੱਸ, ਐਡੀ ਵੀ ਉਹ ਕਮਲੀ ਨਹੀਂ ਹੈਗੀ। ਮੈਂ ਵੀ ਨਾ ਉਹਦੇ ਬਸ ਹਾਵ ਭਾਵ ਜੇ ਤੂੰ ਹਿਸਾਬ ਲਾਇਆ ਸੀ, ਹੱਸੀ ਜਾਵੇ ਬੈਠੀ। ਜਦੋਂ ਮੈਂ ਪੁੱਛਿਆ ਉਹਦੇ ਤਾਂ ਸਾਨਾ ਸਾਨਾ ਨਾਲ, ਮਾਂ ਵੀਰਾ ਆਇਆ ਤੀ, ਵੀਰਾ ਆਇਆ ਤੀ, ਖੁਸ਼ ਹੋ ਰਹੀ ਪੂਰੀ। ਹੁਣ ਦੱਸ, ਮੈਨੂੰ ਤਾਂ ਪਤਾ ਹੈ ਜਿਹੜੀ ਮੇਰੇ ਤੇ ਬੀਤ ਰਹੀ ਹੈ, ਕੀ ਪਤਾ ਭਾਈ ਕੀ ਅਗਲਾ ਕਰਦੇ। ਨਾਲੇ ਇੱਕ ਦਿਨ ਪਹਿਲਾਂ ਮਿਲਣ ਆਇਆ ਸੀ, ਤੈਨੂੰ ਪਤਾ ਉਦੋਂ ਕਿਵੇਂ ਕੱਢਿਆ ਉਹ ਘਰੋਂ।
ਓਏ ਯਾਰ ਭੂਆ, ਫਿਰ ਐਂ ਕੀ ਹੋ ਗਿਆ ਜੇ ਆ ਗਿਆ ਤਾਂ ਠੀਕ ਹੈ ਚੱਲ, ਬਾਕੀ ਨਾਲੇ ਉਹਨੂੰ ਕੋਈ ਐਂ ਕਿਵੇਂ ਕੋਈ ਕੁਛ ਕਹਿ ਦੂਗਾ? ਐਂ ਕਿਉਂ ਉਤਰੇ ਫਿਰਦੇ ਨੇ ਲੋਕ ਦੱਸ?
ਲੈ ਦੱਸ ਬੇ, ਉਹਦੇ ਵੀ ਮਿਲਣੇ ਆਏ ਸੀ ਜਿਹਦੇ ਬਾਹਰ ਕੇ ਉਹ ਤਾਰੀ ਮਾਰਿਆ, ਉਹਦੇ ਮਗਰ ਪਿਆ ਸੀ।
ਉਹ ਫਿਰ ਹਰ ਵਾਰੀ ਥੋੜਾ ਹੋ ਜਾਊਗਾ। ਚੱਲ ਜੇ ਹੁਣ ਆਇਆ ਤੇ ਅਗਲਾ ਵਗ ਵੀ ਜਾਊਗਾ ਟਕਈ ਨਾਲ, ਕਿਉਂ ਘਬਰਾਈ ਜਾਂਦੀ ਆ ਤੂੰ?
ਨਾਲੇ ਗੁਰੂ, ਮੇਰੀ ਤਾਂ ਕੱਲ੍ਹ ਦੀ ਸੱਜੀ ਅੱਖ ਫਰਕੀ ਜਾਂਦੀ, ਮੇਰਾ ਤਾਂ ਦਿਲ ਘਬਰਾਈ ਜਾਂਦਾ, ਕਿਤੇ ਕੋਈ ਅਣਹੋਣੀ ਨਾ ਹੋ ਜੇ। ਗੁਰੂ ਪੁੱਤ, ਦੇਖ ਲੈ ਉਹਨੂੰ ਜਾ ਕੇ, ਚੰਦਰਾ ਪਤਾ ਨਹੀਂ ਕੀ ਕਰਨ ਆਇਆ ਕੀ ਨਾ, ਵੀ ਜਿੱਥੇ ਤੂੰ ਬੈਠਾ ਜਿਹੀ ਜੀ ਹੈਗੀ ਹੈ।
ਓਏ ਹੋਰ ਉਹ ਵੀ ਆ ਪਾਗਲ ਆ ਦੱਸ, ਵੀ ਜੇ ਤੂੰ ਚਲ ਆਇਆ ਤੂੰ ਟਕਾਈ ਨਾਲ ਰਹਿ ਜਾ ਹਨਾ, ਹੁਣ ਨਾਲੇ ਰਾਤਾਂ ਨੂੰ ਭੱਜਿਆ ਫਿਰਦਾ। ਨਾਲੇ ਭੂਆ ਤੂੰ ਹੀ ਨਾ ਘਬਰਾਇਆ ਕਰ, ਕੋਈ ਕੁਛ ਨਹੀਂ ਕਹਿੰਦਾ। ਤੂੰ ਆਪੇ ਦੇਖ ਲੈ ਵੀ ਤੇਰੇ ਸਾਹਮਣੇ ਉਹਨਾਂ ਨੇ ਦੋ ਤਿੰਨ ਵਾਰੀ ਮੈਥੋਂ ਛਿੱਤਰ ਖਾ ਲਏ, ਹੁਣ ਕੀ ਕਰਨਗੇ ਉਹ ਦੱਸ?
ਤੈਥੋਂ ਤਾਂ ਛਿੱਤਰ ਖਾ ਲਏ ਉਹਨਾਂ ਨੇ, ਪਰ ਉਹ ਨਹੀਂ ਮਿਟਦੇ ਹੁੰਦੇ। ਮੈਂ ਤੈਨੂੰ ਪਹਿਲਾਂ ਕਿਹਾ, ਜਦੋਂ ਬੰਦਾ ਬਦੀ ਤੇ ਉਤਰਿਆ ਹੋਵੇ ਨਹੀਂ ਮਿਟਦਾ ਉਹ।
ਯਾਰ ਉਹੀ ਬਿਨਾਂ ਗੱਲਾਂ ਦੀ ਟੈਨਸ਼ਨ ਭੂਆ, ਐ ਕਿਵੇਂ ਕੋਈ ਮੂੰਹ ਚ ਪਾ ਜਾਊਗਾ ਦੱਸ?
ਨਹੀਂ ਫਿਰਦਾ ਰਹਿੰਦਾ ਸੜਕਾਂ ਤੇ ਗੇੜੇ ਮਾਰਦਾ, ਪਤਾ ਨਹੀਂ ਕੀ ਭੈਣ ਦਾ ਖਸਮ ਵਿਹਲਾ ਹੀ ਆ ਉਹ।
ਉਹ ਭੂਆ ਕਾਹਨੂੰ ਟੈਨਸ਼ਨ ਲੈਣੀ ਤੂੰ, ਐ ਕਿਵੇਂ ਕੁਛ ਹੋ ਜਾਊਗਾ? ਊਂ ਹੀ ਨਾ ਸੋਚਿਆ ਕਰ ਫਾਲਤੂ।
ਜਾ ਮੇਰਾ ਪੁੱਤ ਬਣ ਕੇ, ਦੇਖ ਕੇ ਆ, ਲੰਘ ਗਿਆ ਕਿ ਨਾ ਲੰਘ ਗਿਆ ਉਹ।
ਉਹ ਤੂੰ ਨਹੀਂ ਮਿਟਦੀ ਭੂਆ ਦੱਸ, ਅੱਧੀ ਰਾਤ ਨੂੰ ਹੁਣ ਨਾ ਉਹ ਪਤੰਦਰ ਦਾ ਟਿਕੇ ਨਾ ਇੱਥੇ ਮੈਨੂੰ ਤੂੰ ਟਿਕਣ ਦੇਵੇਂ।
ਗੁਰੂ, ਕੀ ਕਰਾਂ ਮੈਂ, ਮੇਰਾ ਚਿੱਤ ਕਾਹਲੇ ਪਈ ਜਾਂਦਾ। ਜਾ ਪੁੱਤ ਬਣ ਕੇ, ਤੂੰ ਨਹੀਂ ਜਾਵੇਂਗਾ ਹੋਰ ਕੌਣ ਜਾਊ?
ਉਹ ਹੋਰ ਜਾਣਾ ਹੀ ਪਊਗਾ ਹੁਣ, ਐ ਤਾਂ ਚੱਲ ਕਿਹੜਾ ਕੋਈ ਮੂੰਹ ਚ ਪਾ ਜਾਊਗਾ। ਚੱਲ ਚੰਗਾ, ਜਾਨਾ ਮੈਂ।
ਐਂ ਕਰ, ਮੇਰੀ ਗੱਲ ਸੁਣ, ਨਹੀਂ ਤਾਂ ਬੈਟਰੀ ਚੱਕ ਲੈ, ਨਾਲੇ ਲੋਈ ਲੂਈ ਦੀ ਬੁੱਕਲ ਮਾਰ ਲੈ ਕੋਈ।
ਉਹ ਆਹੋ ਭੂਆ, ਬੈਟਰੀ ਤਾਂ ਲੈ ਕੇ ਹੀ ਜਾਊਂਗਾ, ਉਹ ਕੋਟ ਚ ਪਾ ਲੂੰ ਮੈਂ। ਆਹੋ ਚੱਲ ਚੰਗਾ, ਤੂੰ ਨਾ ਬਾਹਲਾ ਸੋਚੀ ਜਾ, ਪੈ ਜਾ ਟਕਾਈ ਨਾਲ, ਮੈਂ ਦੇਖ ਕੇ ਆਉਣਾ।
ਜਾ, ਜਿੰਨਾ ਚਿਰ ਤੂੰ ਆਉਂਦਾ ਨਹੀਂ ਓਨਾ ਚਿਰ ਕਿੱਥੇ ਨੀਂਦ ਆਉਂਦੀ ਹੈ ਮੈਨੂੰ।
ਆਹੋ।
ਕਹਿਣ ਦੀਆਂ ਗੱਲਾਂ ਵੀ ਪੈ ਜਾ, ਚਾਹੇ ਲੱਖ ਕਹਿ ਦਿੰਦੀ ਆ ਵੀ ਦੂਰ ਹੈ ਸਾਤੋਂ, ਬੇਸ਼ੱਕ ਦੂਰ ਹੈ, ਪਰ ਐ ਤਾਂ ਹੈਗਾ ਵੀ ਹਾਂ ਜੱਗ ਤੇ ਜਿਉਂਦਾ ਹੈ।
ਦੱਸ ਕੀ ਕਰਾਂ ਮੈਂ? ਇਧਰੋਂ ਤਾਂ ਜੱਗ ਵੀ ਰੱਖਣਾ ਪੈਂਦਾ, ਅੰਦਰੋਂ ਅੰਦਰੀ ਬਥੇਰਾ ਕੁੱਟਦੀ ਆਂਗੀ, ਪਰ ਕੁਛ ਕਰ ਨਹੀਂ ਸਕਦੀ। ਹੱਥ ਵਸ ਮੇਰੇ ਵੀ ਕੁਛ ਨਹੀਂ। ਜੇ ਉਰੇ ਲਿਆਵਾਂ, ਕਹਾਂ ਵੀ ਆ ਜਾਓ, ਤਾਂ ਇਹਨਾਂ ਦਾ ਡਰ ਸਤਾਉਂਦਾ, ਨਾ ਜਾਣੇ ਕੋਈ ਸੱਟ ਫੇਟ ਮਾਰ ਦੇਣ, ਫੇਰ ਨਹੀਂ ਦੇਖਿਆ ਜਾਣਾ ਮੈਥੋਂ।
ਕਿਤੇ ਕੋਈ ਸਾਲਾ ਯਾਰ, ਮੈਂ ਕਿਤੇ ਕੋਈ ਗਲਤ ਪੰਗਾ ਤਾਂ ਨਹੀਂ ਲੈ ਲਿਆ? ਮੈਨੂੰ ਇਹ ਬੰਦੇ ਵੀ ਖਤਰਨਾਕ ਲੱਗਦੇ ਨੇ। 4 ਰੁਪਈਆਂ ਖਾਤਰ ਕਿਸੇ ਕਿਸੇ ਦਾ ਗਰੀਬ ਪੁੱਤ ਨਾ। ਉਹ ਰੱਬਾ ਬਚਾਈ ਮੈਨੂੰ, ਕਿਤੇ ਵੀ ਕਿਸੇ ਦਾ ਬਗਾਨਾ ਪੁੱਤ ਮਾਰਿਆ ਜਾਵੇ। ਜੇ ਕੱਲ੍ਹ ਕਲਾ ਨੂੰ ਕੋਈ ਐਸੀ ਵੈਸੀ ਗੱਲ ਹੋ ਗਈ, ਮੇਰਾ ਕੀ ਬਣੂਗਾ? ਉਹਦਾ ਪੈਸੇ ਵਾਲੇ ਬੰਦੇ ਨੇ ਸਾਰੀ ਗੱਲ ਆਪੇ ਸਾਂਭ ਲੈਣਗੇ, ਮੈਂ ਗਰੀਬ ਹੀ ਮਾਰਿਆ ਜਾਊਂਗਾ। ਦੇਖੀ ਯਾਰ, ਮੈਂ ਤਾਂ ਗਲਤੀ ਪੰਗਾ ਲੈ ਲਿਆ, ਮਾਰਿਆ ਜਾਊਂ ਮੈਂ ਗਰੀਬ ਬੰਦਾ। ਇਹ ਤਾਂ ਵੈਲੀ ਨੇਗੇ, ਇਹ ਤਾਂ ਪੈਸੇ ਟਕੇ ਨਾਲ ਸਾਰਾ ਨਿਬੇੜ ਲੈਣਗੇ। ਮੈਨੂੰ ਲੱਗਦਾ ਹੁਣ ਤਾਂ ਮੈਨੂੰ ਜੇਲ੍ਹ ਯਾਤਰਾ ਕਰਨੀ ਪਊ। ਨਾਲੇ ਮੇਰੇ ਤਾਂ ਕਦੇ ਦਾਦੇ ਪੜਦਾਦਿਆਂ ਨੇ ਜੇਲ੍ਹ ਦੇਖੀ ਨਹੀਂ। ਦੇਖ ਲੈ ਹੁਣ ਰੱਬਾ ਮੈਨੂੰ ਤੂੰ ਹੀ ਬਚਾਈ, ਅੱਗੇ ਤੋਂ ਨਹੀਂ ਕਰਦਾ ਇਹ ਕੰਮ। ਨਾਲੇ ਤਾਂ ਮੈਂ ਮਾਰਿਆ ਜਾਊਂਗਾ, ਨਾਲੇ ਕਿਸੇ ਦਾ ਗਰੀਬ ਪੁੱਤ ਮਰਵਾਊਂਗਾ। ਬਸ ਰੱਬਾ ਐਤਕੀ ਬਚਾ ਲੈ ਮੈਨੂੰ। ਕਿੱਥੇ 4 ਰੁਪਈਆਂ ਪਿੱਛੇ ਪੰਗਾ ਲਿਆ। ਲੈ ਲੱਗਦਾ ਕੋਈ ਦੇਖ ਹੀ ਨਾ ਲਵੇ। ਚੱਲ ਮੈਂ ਨਿਕਲਾਂ ਇੱਥੋਂ। ਕਿਹਦਾ ਫੋਨ ਆ ਗਿਆ? ਮੈਨੂੰ ਲੱਗਦਾ ਉਹ ਸਾਲਾ ਇਹ ਕਿਵੇਂ ਫੋਨ ਕਰੀ ਜਾਂਦਾ? ਹੋ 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 ਹੋ। ਇੱਕ ਤਾਂ ਸਾਲਾ ਨਹੀਂ ਟਿਕਣ ਦਾ, ਪਤਾ ਨਹੀਂ ਅੱਧੀ ਰਾਤ ਕੀ ਕਰਾਊਗਾ। ਲੈ ਪੁੱਛ ਹੀ ਲੈਣਾ। ਓਏ ਹਾਂ ਓਏ, ਉਹ ਮੈਂ ਤੈਨੂੰ ਫੇਰ ਕਰ ਦਾਂਗਾ, ਕੋਈ ਨਾ, ਮੈਂ ਆਉਣਾ ਆਉਣਾ ਕੋਈ ਨਹੀਂ ਤੇਰੇ ਕੋਲ।
ਯਾਰ ਕੱਲ੍ਹ ਨੂੰ ਤਾਂ ਤੇਰਾ ਵਿਆਹ ਹੈ, ਤੂੰ ਉਰੇ ਨੀਰੇ ਵਾਲੇ 'ਚ ਬੈਠਾ ਦਾਰੂ ਪੀ ਨਾ, ਜੇ ਤੈਂ ਪੀਣੀ ਓ ਐ ਤੂੰ ਉੱਥੇ ਕਮਰੇ 'ਚ ਬਹਿ ਕੇ ਪੀ ਲੈ, ਇੰਨਾ ਤੇਰਾ ਮੇਲ ਆਇਆ ਪਿਆ।
ਹੂੰ। ਓਏ ਯਾਰ, ਤੈਨੂੰ ਨਹੀਂ ਪਤਾ।
ਇਹਦਾ ਖੁਸ਼ੀ ਵਾਲੀ ਗੱਲ ਤੀ।
ਟੱਟੂ ਆ ਖੁਸ਼ੀ ਵਾਲੀ ਗੱਲ ਯਾਰ ਜਸ਼ਨ, ਤੈਨੂੰ ਨਹੀਂ ਪਤਾ ਮੇਰੇ ਦੁੱਖਾਂ ਦਾ, ਮੈਨੂੰ ਪਤਾ ਵੀ ਮੇਰੇ ਦਿਲ ਤੇ ਕੀ ਬੀਤਦੀ ਹੈ। ਮੈਂ ਖੁਸ਼ ਨਹੀਂ ਬਈ ਇਹ ਵਿਆਹ ਤੋਂ।
ਤੈਨੂੰ ਤਾਂ ਸੋਨੇ ਦੇ ਅੰਡੇ ਦੇਣ ਵਾਲੀ ਉਹ ਮੁਰਗੀ ਮਿਲੀ ਤੀ।
ਓਏ ਯਾਰ, ਕਾਹਨੂੰ ਐ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ? ਜਿਹੜੀ ਚੀਜ਼ ਮੈਂ ਚਾਹੁੰਦਾ ਸੀ ਉਹ ਤਾਂ ਨਹੀਂ ਹੋਈ ਨਾ। ਜੋ ਮੈਂ ਚਾਹੁੰਦਾ ਉਹ ਤਾਂ ਸਾਲਾ ਉਹ ਤੋਂ ਤਾਂ ਉਲਟੇ ਹੋਈ ਜਾਂਦਾ। ਮੈਂ ਖੁਸ਼ ਕਿਵੇਂ ਹੋ ਜਾ? ਤੂੰ ਨਹੀਂ ਸਮਝ ਸਕਦਾ ਮੇਰੇ ਜਜ਼ਬਾਤਾਂ ਨੂੰ, ਤੂੰ ਸਮਝ ਹੀ ਨਹੀਂ ਸਕਦਾ। ਕਹਿੰਦਾ ਅੰਡੇ ਦੇਣ ਵਾਲੀ ਮੁਰਗੀ ਮਿਲ ਗਈ।
ਓਏ ਇਹੋ ਜਿਹਾ ਹੋ ਕੀ ਗਿਆ, ਮੈਨੂੰ ਦੱਸ ਤਾਂ ਦੇ, ਕਿ ਸਹੇਲੀ ਸਹੂਲੀ ਦਾ ਚੱਕਰ ਹੈ ਕੋਈ?
ਹੂੰ।
ਸਹੇਲੀ ਦਾ ਚੱਕਰ ਹੈ। ਉਹ ਤੈਨੂੰ ਕੀ ਦੱਸਾਂ ਮੈਂ ਹੁਣ ਯਾਰ, ਸਹੁੰ ਲੱਗੇ ਇਹ ਮੈਨੂੰ ਪਤਾ ਹੈ ਮੇਰੇ ਦਿਲ ਤੇ ਕੀ ਬੀਤਦੀ ਹੈ। ਤੁਸੀਂ ਤਾਂ ਆਮ ਲੋਕ ਸਮਝ ਹੀ ਨਹੀਂ ਸਕਦੇ ਮੇਰੇ ਜਜ਼ਬਾਤਾਂ ਨੂੰ, ਤੁਸੀਂ ਨਹੀਂ ਸਮਝ ਸਕਦੇ।
ਓਏ ਯਾਰ, ਤੇਰੀਆਂ ਗੱਲਾਂ ਤਾਂ ਮੇਰੇ ਵੱਸੋਂ ਬਾਹਰ ਨੇ। ਜੇ ਤਾਂ ਤੇਰੀ ਇੱਕ ਨੱਦੀ ਹੋਵੇ ਤਾਂ ਤੂੰ ਦੱਸੇ, 50 ਤਾਂ ਤੇਰੀਆਂ ਸਹੇਲੀਆਂ ਤੀ, ਹੁਣ ਕੀ ਪਤਾ।
ਮੇਰੀ ਸੁਣ ਲੈ ਗੱਲ,
ਹੂੰ
ਚਾਹੇ 50 ਨੇ ਚਾਹੇ 60 ਨੇ, ਪਿਆਰ ਤਾਂ ਦਿਲੋਂ ਜਿਹਨੂੰ ਕੀਤਾ ਸੀ ਉਹਨੂੰ ਕੀਤਾ ਸੀ, ਕੀਤਾ ਤੀ ਨਹੀਂ ਕੀਤਾ ਹੈ ਤੇ ਰਹੂਗਾ।
ਹੂੰ
ਹੋਰ ਘਰੇ ਚਾਹੇ 20 ਆ ਕੇ ਬਹਿ ਜਾਣ, ਪਿਆਰ ਤਾਂ ਉਸੇ ਨਾਲ ਰਹੂਗਾ ਜਿਹਦੇ ਨਾਲ ਹੈਗਾ। ਠੀਕ ਹੈ, ਮੈਂ ਇਹ ਵਿਆਹ ਤੋਂ ਖੁਸ਼ ਹੈ ਹੀ ਨਹੀਂ, ਜਦੋਂ ਧੱਕੇ ਨਾਲ ਹੀ ਵਿਆਹ ਕਰੀ ਜਾਂਦੇ ਨੇ। ਹਾਂ ਗੱਲ ਹੈ ਕੋਈ?
ਜੇ ਤੂੰ ਵਿਆਹ ਤੋਂ ਖੁਸ਼ ਹੀ ਨਹੀਂ, ਫਿਰ ਤੂੰ ਕਹਿ ਕਿਉਂ ਨਹੀਂ ਦਿੰਦਾ ਵੀ ਮੈਂ ਵਿਆਹ ਨਹੀਂ ਕਰਾਉਣਾ? ਤੂੰ ਕਿਹੜਾ ਕੁੜੀ ਐ ਵੀ ਤੇਰਾ ਧੱਕੇ ਨਾਲ ਵਿਆਹ ਕਰ ਦੇਣਗੇ?
ਓਏ ਤੂੰ ਨਹੀਂ ਸਮਝ ਸਕਦਾ ਮੇਰੇ ਜਜ਼ਬਾਤਾਂ ਨੂੰ, ਤੈਨੂੰ ਪਤਾ ਤਾਂ ਹੈਗਾ ਮੇਰੇ ਵਾਲੀ ਮਾਂ ਦਾ, ਧੱਕਾ ਕਰੀ ਜਾਂਦੇ ਨੇ। ਦੱਸ ਜਵਾਬ ਕਿਵੇਂ ਦੇ ਦਾਂ? ਬਿਠਾ ਕੇ ਆਲੇ ਦੁਆਲੇ 20 ਰਿਸ਼ਤੇਦਾਰ, ਬੰਦਾ ਕਿਵੇਂ ਕਹਿ ਦੂਗਾ ਵੀ ਮੈਂ ਨਹੀਂ ਕਰਾਉਣਾ? ਕਿਹੜੇ ਮੂੰਹ ਨਾਲ ਕੀ ਕਹਾਂ ਮੈਂ? ਇਹ ਤਾਂ ਮੈਨੂੰ ਦਿਮਾਗ ਤੋਂ ਕੰਮ ਲੈਣਾ ਕੋਈ ਹੋਰ ਲੈ ਗਿਆ। ਹੂੰ ਹੂੰ ਨਹੀਂ ਚੜਦੀ ਅੱਜ
ਓਏ, ਪ੍ਰੀਤ ਵੀ ਘਰੇ ਇਕੱਲੀ ਹੈ, ਪਤਾ ਨਹੀਂ ਕੀ ਹਾਲ ਹੋਊਗਾ ਵਿਚਾਰੀ ਦਾ ਯਾਰ, ਉੱਤੋਂ ਬਿਮਾਰ ਵੀ ਹੈ। ਮੈਂ ਉਹਨੂੰ ਕਿੰਨਾ ਕੁਛ ਕਹਿੰਦਾ ਰਿਹਾ, ਪਰ ਮੇਰੀ ਭੈਣ ਬਾਰੇ ਉਹਨੇ ਕਿੰਨਾ ਕੁਛ ਸੋਚਿਆ, ਉਹਦੇ ਲਈ ਕੱਪੜੇ ਭੇਜੇ, ਪੈਸੇ ਭੇਜੇ। ਚਲ ਹੁਣ ਦੇਰ ਨਹੀਂ ਕਰਨੀ, ਛੇਤੀ ਛੇਤੀ ਪ੍ਰੀਤ ਕੋਲੇ ਜਾਵਾਂ, ਪਤਾ ਨਹੀਂ ਕਿਵੇਂ ਹੋਊਗੀ।
ਮੇਰੇ ਸਾਲੇ ਦਾ ਬੋਤਲ ਲੈ ਕੇ।
ਬੇ ਮੁੰਡਿਆ, ਲੈ ਦੇਖ ਕਿਵੇਂ ਬਾਗੀਆਂ ਪਾਉਂਦਾ ਹੁੰਦਾ, ਜੈ ਵੱਡਿਆ ਡਿੱਗ ਜਾਏਗਾ।
ਹਾਂ ਲੈ ਜੱਗ ਜੂ
ਨਾ ਮੈਂ ਤੈਨੂੰ ਭਾਲਦੀ ਤੁਰੀ ਫਿਰਦੀ ਆ, ਮੈਂ ਕਿਹਾ ਖਾਨੀ ਕਿੱਧਰ ਨੂੰ ਵੜ ਗਿਆ। ਇੱਧਰ ਪਸ਼ੂਆਂ ਵਾਲੇ ਕੀ ਕਰਦਾ ਸੀ ਵੇ?
ਕੁਛ ਨਹੀਂ ਤਾਂ ਮੈਂ ਸਕੂਲੀ ਦੀ ਬਣ ਕੇ ਆਇਆ।
ਆ ਤੂੰ ਤਾਂ ਮੈਂ ਕਹਣੀ ਸੰਨੀਆਂ ਨਾ ਰਲਾਉਂਦਾ ਹੋਵੇ ਬਈ।
ਕੀ ਹੋਇਆ ਤੇਰੇ ਨਿਆਣੇ ਜਵਾਕ ਆ ਮੈਂ
ਹਾਂ, ਮੈਂ ਇਸ ਨੂੰ ਬੰਨ ਕੇ ਆਊਗਾ, ਇਹ ਆਪਦੇ ਪੈਰਾਂ ਸਿਰ ਤੇ ਤਾਂ ਖੜਿਆ ਨਹੀਂ ਜਾਂਦਾਗਾ।
ਖੜਿਆ ਨਹੀਂ ਜਾਂਦਾ।
ਨਾ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਆ ਪੀਣੀ ਬੰਦ ਕਰ ਦੇ ਹੁਣ, ਹੈ?
ਤੈਂ ਕੀ ਲੈਣਾ ਹੈ? ਤੈਨੂੰ ਕੀ ਚੱਕਰ ਹੈ? ਮੈਂ ਪੀਵਾਂ ਨਾ ਪੀਵਾਂ, ਮੇਰੀ ਕਰਕੇ ਜ਼ਿੰਦਗੀ ਬਰਬਾਦ। ਪੀਣੀ ਬੰਦ ਕਰ ਦੇ, ਕੀ ਗੱਲ ਕਾਤੋਂ ਕਰਦੇ ਪੀਣੀ ਬੰਦ ਬਈ?
ਲੈ ਜ਼ਿੰਦਗੀ ਤੇਰੀ ਕਾਹਦੇ ਨਾਲ ਬਰਬਾਦ ਕਰਤੀ ਕੰਜਰਾ? ਮੈਂ ਤਾਂ ਤੇਰਾ ਘਰ ਬਸਾਉਣ ਨੂੰ ਫਿਰਦੀ ਆਂ, ਹਲੇ ਕਿ ਜ਼ਿੰਦਗੀ ਬਰਬਾਦ ਕਰਤੀ ਇਹਦੀ।
ਚੱਚੂ ਦੇ ਘਰ ਬਸਾਉਣ ਨੂੰ ਫਿਰਦੀ ਆਂ। ਮੈਂ ਜਦੋਂ ਤੈਨੂੰ ਕਿਹਾ ਵੀ ਮੈਂ ਵਿਆਹ ਨਹੀਂ ਕਰਾਉਣਾ, ਨਹੀਂ ਕਰਾਉਣਾ, ਧੱਕੇ ਨਾਲ ਕਰ ਰਹੀ ਆ ਤੂੰ, ਧੱਕੇ ਨਾਲ।
ਬੇ ਵਿਆਹ ਦੀ ਵੀ ਉਮਰ ਹੁੰਦੀ ਐ, ਹੁਣ ਤਾਂ ਹਲੇ ਮੈਂ ਤੈਨੂੰ ਉੱਪਰੋਂ ਤਾਂ ਗਲਨਿਆ, ਮੁੜ ਕੇ ਫਿਰਦਾ ਰਹੀਂ ਧੱਕੇ ਖਾਂਦਾ। ਹਾਂ, ਲੋਕ ਛੜਾ ਕਹਿਣ ਲੱਗ ਜਾਣਗੇ ਪਤਾ ਜਦੋਂ ਉਮਰ ਟੱਪ ਜਾਂਦੀ ਐ।
ਕੋਈ ਨਹੀਂ, ਧੱਕੇ ਐ ਕਿ ਮੈਂ ਕਹਿ ਦੇਣਗੇ ਛੜਾ, ਕਿ ਮੈਂ ਕਹਿ ਦੇਣਗੇ।
ਹਾਂ
ਤੈਨੂੰ ਮੈਂ ਕਿਵੇਂ ਦੱਸਾਂ, ਤੈਨੂੰ ਮੈਂ ਕਿਵੇਂ।
ਬੇ ਮੇਰੀ ਗੱਲ ਸੁਣ ਲੈ, ਜਿਹੜੇ ਦਾਰੂ ਪੀਣ ਵਾਲੇ ਤੇਰੇ ਲੱਛਣ ਨੇ ਨਾ, ਸਾਰੇ ਪਿੰਡ 'ਚ ਬਦਨਾਮ ਹੋਇਆ ਪਿਆ। ਤੈਨੂੰ ਪਤਾ ਉਹਦੀ ਭਾਨੀਆਂ ਵੱਜ ਜਾਂਦੀਆਂ ਅੱਜ ਕੱਲ ਤਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਬੰਨੇ ਤੇਰੇ ਮੂਹਰੇ ਹੱਥ, ਤੁਸੀਂ ਮਨਾਓ ਸ਼ਗਨਾਂ ਦੇ ਦਿਨ, ਤੁਸੀਂ ਮਨਾਓ ਖੁਸ਼ੀਆਂ, ਪਾਓ ਭੰਗੜੇ, ਮੇਰਾ ਖਹਿੜਾ ਛੱਡ।
ਡਿੱਗ ਨਾ ਜਾਈ ਪਹਿਲਾਂ ਤਾਂ। ਹਾਂ, ਖੁਸ਼ੀਆਂ ਦੇ ਦਿਨ ਤਾਂ ਤੇਰੇ ਨਾਲ ਹੀ ਮਨਾਉਣੇ ਆ ਕੰਜਰਾ, ਜੇ ਤੂੰ ਹੋਣਾ ਹਾਲ ਚੋਂ ਕੇ ਦੱਸ ਮੇਰੀਆਂ ਕਾਹਦੀਆਂ ਖੁਸ਼ੀਆਂ।
ਕੋਈ ਨਹੀਂ, ਮੈਂ ਤਾਂ ਜਿਹੜਾ ਡਿੱਗ ਤਾਂ ਤੁਸੀਂ ਮੇਰੀਆਂ ਨਜ਼ਰਾਂ ਚੋਂ ਗਏ ਮਾਂ, ਡਿੱਗ ਤਾਂ ਤੁਸੀਂ ਮੇਰੀਆਂ ਨਜ਼ਰਾਂ ਚੋਂ ਗਏ। ਮੇਰੇ ਨਾਲ ਧੱਕਾ ਹੋ ਰਿਹਾ ਹੈ, ਧੱਕਾ ਹੋ ਰਿਹਾ ਹੈ।
ਲੈ ਆਏਂ ਕਰਦਾ ਜਿਵੇਂ ਮੈਂ ਕੋਈ ਇਹਨੂੰ ਫਾਂਸੀ ਤੇ ਚੜਾਉਣੀ ਹੁੰਨੀ ਆ ਜੈ ਵੱਡੇ ਨੂੰ।
ਹਾਂ, ਧੱਕਾ ਹੋ ਰਿਹਾ ਹੈ।
ਹਾਂ, ਆਏ ਨਹੀਂ ਕਹਿੰਦਾ ਵੀ ਠੀਕ ਹੈ ਮਾਂ, ਮੇਰਾ ਘਰ ਬਸਾਉਣੀ ਹੈ, ਮੇਰਾ ਵਿਆਹ ਕਰਦੀ ਆ, ਚਾਈ ਚਾਈ ਕਰ ਆਪਦੇ ਸ਼ਗਨ ਮਨਾ।
ਤੂੰ ਭੱਗ ਜਾ ਯਾਰ, ਮੇਰਾ ਦਿਮਾਗ ਨਾ ਖਾ ਜਾ।
ਹਾਂ ਹਾਂ, ਦਿਮਾਗ ਤਾਂ ਤੂੰ ਖਾਨਾ, ਜਿਹੜੀ ਆ ਹਾਲਤ ਤੇਰੀ ਦੇਖ ਕੇ ਨਾ ਮੈਂ ਭੁੱਜ ਜਾਂਦੀ ਆ ਤੈਨੂੰ।
ਮੈਂ ਖੜੀ ਰਹਿ, ਮੈਂ ਭੱਗ ਜਾਣਾ।
ਬੇ ਖੜ ਜਾ, ਡਿੱਗ ਜਾਏਗਾ, ਮੈਂ ਫੜ ਕੇ ਲੈ ਕੇ ਜਾਨੀ ਆ, ਮਰਨਿਆ ਤੂੰ ਜਾਣ ਵਾਲਾ ਹੈਗਾ।
ਲੈ ਕਿ ਮੈਂ ਨਿਕਲਿਆ, ਛੱਡ ਦੇ ਤੂੰ ਮੈਨੂੰ, ਛੱਡ ਦੇ।
ਹਾਂ, ਛੱਡ ਦੇ ਇਹਨੂੰ। ਨਾਲ ਮੇਰੀ ਗੱਲ ਸੁਣ ਲੈ, ਹਾੜੇ ਰੱਬ ਦਾ ਵਾਸਤਾ, ਅੱਗੇ ਤੋਂ ਆ ਛੱਡ ਦੇ ਪੀਣੀ, ਜਿੰਨਾ ਚਿਰ ਵਿਆਹ ਹੈ ਉਨਾ ਚਿਰ ਤਾਂ ਟਿਕ ਜਾ। ਚੱਲ।
ਫੋਨ ਕਿਉਂ ਨੀ ਚੱਕ ਰਿਹਾ?
ਉਹ ਬਸ ਆਉਣੇ ਲੱਗ ਰਿਹਾ ਸੀ।
ਨਾਲੇ ਇੰਨੇ ਸਾਊ ਸਾਈ ਹੋਇਆ।
ਉਹ ਕੁਛ ਨਹੀਂ ਹੋਇਆ, ਬਸ ਤਾਂ ਫੋਨ ਕਰਤਾ, ਮੈਂ ਕਾਹਲੀ ਕਾਹਲੀ ਚ ਆ ਗਿਆ।
ਓਏ ਕੋਈ ਚੰਦ ਤਾਂ ਨਹੀਂ ਚਾੜਤਾ?
ਉਹ ਨਹੀਂ ਗੁਰੂ।
ਉਹ ਦੱਸ ਦੇ ਮੈਨੂੰ।
ਉਹ ਯਾਰ ਮੈਂ ਤੇਥੋਂ ਲੁਕੋ ਰੱਖੂ ਕਿਸੇ ਗੱਲ ਦਾ?
ਦੇਖ ਲਾ।
ਉਹ ਨਹੀਂ, ਤੇ ਸੱਚ ਤੂੰ ਤਾਂ ਉਰੇ ਕੀ ਕਰਦਾ ਘਰਾਂ 'ਚ ਖੜਿਆ?
ਹਾਂ, ਮੈਂ ਤਾਂ ਊਂ ਹੀ ਆ ਗਿਆ ਤੀ।
ਤੇ ਕੋਈ ਪੈ ਚੱਲ ਹਾਂ, ਆਪਾਂ ਉੱਥੇ ਬਹਿ ਕੇ ਗੱਲ ਕਰਦੇ, ਤੈਨੂੰ ਦੱਸਦਾ।
ਚੱਲ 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 ਚੱਲ,
ਚੱਲ ਆ ਜਾ। ਸੁਣਾਈ ਕੌਣ ਸੀ?
ਕੋਈ ਨਹੀਂ, ਕੋਈ ਨਹੀਂ, ਆ ਜਾ।
ਕੰਜਰ ਦੀ ਇਹ ਕਿਹੜੇ ਸੀਗੇ ਜਿਹੜੇ ਅੱਧੀ ਰਾਤ ਨੂੰ ਮੂੰਹ ਸਿਰ ਲਪੇਟੀ ਫਿਰਦੇ ਨੇ? ਉਹ ਚੱਲ ਕੋਈ ਨਸ਼ੇ ਪੱਤੇ ਵਾਲੇ ਹੋਣੇ, ਇਹ ਵੀ ਕੰਜਰ ਤੇ ਟਿਕਦੇ ਨੇ, ਅੱਧੀ ਰਾਤਾਂ ਨੂੰ ਹੀ ਫਿਰਦੇ ਰਹਿੰਦੇ ਨੇ। ਉਹ ਲੈ ਦੱਸ ਇੱਧਰ ਹਨੇਰਿਆਂ 'ਚ ਕਿੱਧਰ ਫਿਰਨਾ ਪੈ ਰਿਹਾ ਗਾ। ਉਹ ਵੀ ਕੰਜਰ ਦੇ ਸ਼ੂਕਾਂ ਬਲਾਈ ਆ, ਕਹਿੰਦੇ ਕਿ ਸਵੇਰੇ ਜਾਣ ਨੂੰ ਦੱਸ। ਇੱਧਰੋਂ ਭੂਆ ਇਹ ਜੀ ਕਮਲੀ ਹੋ ਰਹੀ ਆ, ਕਹਿੰਦੀ ਆ ਫੇਰ ਦੇਖ ਕੇ ਵੀ ਐਂ ਤਾਂ ਚਲੋ ਉਹ ਪਹੁੰਚ ਹੀ ਗਿਆ ਹੋਣਾ, ਚਲੋ ਉਹਦੇ ਮੂੰਹ ਨੂੰ ਫੇਰ ਵੀ ਦੇ ਦਿੰਦਾ ਗੇੜਾ ਜਿਹਾ, ਮਿਲ ਕੇ ਤਾਂ ਵਗ ਜਾਂਦਾ ਬਸ।
ਸਾਲਾ ਕਹਿੰਦਾ ਤਾਂ ਆਈ ਤੀ ਵਿਆਹ ਪੌੜੀਆਂ ਉਤਰੂ, ਹਜੇ ਤੱਕ ਆਇਆ ਤਾਂ ਹੈ ਨਹੀਂ।
ਓਏ ਕੋਈ ਨਾ, ਸਬਰ ਕਰ ਲੈ, ਜਿੱਥੇ ਇੰਨਾ ਟਾਈਮ ਹੋ ਗਿਆ ਬੈਠੇ ਨੂੰ।
ਕੀਰਤ, ਤੂੰ ਲਾਈਟਾਂ ਬੰਦ ਰੱਖ ਬਾਈ ਬਣ ਕੇ। ਉਹ ਲੈ ਤੂੰ ਹਜੇ ਨਾ ਮਾਰ, ਜਦੋਂ ਆਇਆ ਨਾ ਸਿੱਧੀਆਂ ਮਾਰ ਦੇ, ਫੇਰ ਉਹਨੂੰ ਇੱਕਦਮ ਡਰ ਲੱਗੂਗਾ।
ਉਹ ਲਾਈਟਾਂ ਤਾਂ ਇਹ ਮੈਂ ਕੋਈ ਨਾ, ਆ ਲੈ ਬੰਦ ਕਰਤੀ ਐ।
ਹਾਂ,
ਸਾਲੇ ਦੇ ਲਾਈਟਾਂ ਮੱਥੇ 'ਚ ਨਹੀਂ, ਅੱਜ ਤਾਂ ਗੋਲੀ ਇਹ ਮੱਥੇ 'ਚ ਮਾਰ ਦਿੰਦੇ ਆ।
ਬਸ ਤੈਨੂੰ ਮੈਂ ਦੱਸਤਾ ਵੀ ਐਂ ਕਰੀ।
ਚਲੋ ਭੂਆ ਨਾਲ ਦੋ ਗੱਲਾਂ ਹੋ ਜਾਂਦੀਆਂ, ਬੰਦੇ ਦਾ ਮਨ ਠੀਕ ਹੋ ਜਾਂਦਾ।
ਉਹ ਨਾਲ ਯਾਰ ਐਡੇ ਕਿੱਡੇ ਕਬੈਲੀ ਨੇ ਉਹ ਦੱਸ, ਉਹਦਾ 20 ਵਾਰੀ ਮੂੰਹ ਕੁੱਟਦਾ ਮੈਂ ਦੱਸ, ਐਡਾ ਕੀ ਕਰਨਗੇ ਉਹ। ਮੈਨੂੰ ਤਾਂ ਲੱਗਦਾ ਯਾਰ ਮੈਂ ਤਾਂ ਊਂ ਹੀ ਹਨੇਰੇ 'ਚ ਟੱਕਰਾਂ ਮਾਰਦਾ ਫਿਰਦਾ, ਮੈਨੂੰ ਤਾਂ ਘਰੀ ਵਗ ਜਾਣਾ ਚਾਹੀਦਾ। ਐਂ ਕੀ ਖਾਣਗੇ ਦੱਸ ਉਹਨੂੰ ਯਾਰ ਮੁੰਡੇ ਨੂੰ, ਹੋਰ ਪੈਣ ਦੇ ਜਾ ਕੇ ਤਾਂ ਬੇਫਾਲਤੂ ਭਕਾਈ ਹੈ।
ਕਿਹੜੇ ਵੇਲੇ ਦਾ ਗਿਆ ਗੁਰੂ ਵੀ, ਹੁਣ ਤੱਕ ਨਹੀਂ ਆਇਆ। ਸੁੱਖ ਹੋਵੇ ਸੱਚੇ ਪਾਤਸ਼ਾਹ ਕਰਕੇ। ਮੇਰਾ ਤਾਂ ਬਾਹਲਾ ਹੀ ਚਿੱਤ ਘਬਰਾਈ ਜਾਂਦਾ ਵੀ ਦੱਸ ਚੰਦਰਿਆ ਤੂੰ ਆਇਆ ਕੀ ਕਰਨਾ ਹੈ? ਆ ਗਿਆ ਗੁਰੂ?
ਓਏ ਆ ਗਿਆ ਬੂਆ।
ਠਰ ਗਿਆ ਹੋਣਾ, ਇਹ ਚ ਬਹਿ ਜਾ ਕੰਬਲ ਚ।
ਉਹ ਕੋਈ ਨਹੀਂ, ਬਸ ਬਸ ਤੂੰ ਸੋਈ ਨਹੀਂ ਅਜੇ?
ਲੈ ਮੈਨੂੰ ਐਂ ਦੱਸ, ਮੈਨੂੰ ਕਿੱਥੇ ਨੀਂਦ ਆਉਂਦੀ ਆ ਭਲਾ? ਮੈਂ ਤਾਂ ਉਰੀ ਬੈਠੀ ਰਹੀ ਹਾਰ ਕੇ, ਮੈਂ ਕੋਈ ਹੋਰ ਨਾ ਉੱਠ ਖੜੇ।
ਅੱਛਾ।
ਹੋਰ।
ਉਹ ਮੈਂ ਤਾਂ ਭੂਆ ਸਾਰੇ ਕਿਤੇ ਦੇਖਿਆ ਉਹਨੂੰ, ਉਹ ਜਿਹੜਾ ਮੇਨ ਰਾਹ ਸੜਕ ਵਾਲਾ ਉਹ ਵੀ ਜਾਇਆ ਆ, ਜਿਹੜਾ ਪਿੱਛੋਂ ਦੀ ਗੱਡੀ ਲੈਣ ਕਿ ਨਹੀਂ ਜਾਂਦਾ ਉੱਧਰ ਵੀ ਜਾਇਆ, ਮੈਂ ਤਾਂ ਕਿਤੇ ਚਿੜੀ ਨਹੀਂ ਫੜਕੀ। ਉਹ ਦੋ ਸਾਲੇ ਨਸ਼ੇੜੀ ਜਿਹੇ ਫਿਰਦੇ ਸੀਗੇ, ਹੋਰ ਤੋਂ ਬਿਨਾਂ ਕੋਈ ਤੀਜਾ ਬੰਦੇ ਨਹੀਂ ਮਿਲਿਆ ਮੈਨੂੰ ਤਾਂ। ਫਿਰ ਉਹ ਵੀ ਫਿਕਰ ਕਰੀ ਜਾਨੀ ਤੂੰ ਵੀ।
ਲੰਘ ਫਿਕਰ ਕਿਉਂ ਨਾ ਹੋਵੇ ਗੁਰੂ, ਤੈਨੂੰ ਪਤਾ ਹੀ ਹੈ। ਲੰਘ ਗਿਆ ਸੁੱਖ ਸਾਂਦ ਨਾਲ ਘਰੇ ਪਹੁੰਚ ਜੇ, ਬਸ ਆਹੀ ਹੈ।
ਉਹ ਚੱਲ ਪਹੁੰਚ ਜੂਗਾ ਹੁਣ, ਐਂ ਕਿਹੜਾ ਕੋਈ ਲੰਬਾ ਉਹ ਸ੍ਰੀਲੰਕਾ ਜਾਣਾ ਉਹਨੇ, ਇੱਥੇ ਤਾਂ ਦੋ ਕਰਮਾਂ ਦੇ ਤਾਂ ਜਾ।
ਮੈਨੂੰ ਐਂ ਦੱਸ ਮੈਨੂੰ, ਤੇਰੇ ਕੋਲ ਨੰਬਰ ਨੰਬਰ ਹੈਗਾ ਉਹਦਾ?
ਇਹਦਾ ਇਸ਼ੂ ਦਾ
ਆਹੋ।
ਮੇਰੇ ਲਈ ਕਿੱਥੇ ਨੰਬਰ ਹੁਣ ਭੂਆ ਉਹਨੇ ਰੱਖਿਆ ਹੋਇਆ ਨੰਬਰ ਦੱਸ।
ਹੁਣ ਸਿੰਮੂ ਕੋਲੇ ਦਾ ਨੰਬਰ ਹੈਗਾ, ਸਿੰਮੂ ਨੂੰ ਉਹਨੇ ਫੋਨ ਕਰਿਆ ਤੀ।
ਉਹ ਸਿੰਮੂ ਹੀ ਕਰਦੀ ਰਹੀ, ਮੈਂ ਤਾਂ ਆਪ ਨੀ ਉਹਨੂੰ ਕਿਤੇ ਪੁੱਛਿਆ ਵੀ ਮੈਨੂੰ ਇਸ਼ੂ ਦਾ ਨੰਬਰ ਦੇ ਦੇ ਜਾਂ ਕੁਛ ਹੋਰ।
ਹੁਣ ਮੈਂ ਸਿੰਮੂ ਨੂੰ ਨਹੀਂ ਉਠਾ ਸਕਦੀ, ਸੁੱਤੀ ਪਈ ਹੈ, ਸਵੇਰੇ ਪੁੱਛੂੰਗੀ ਭਲਾ।
ਉਹ ਭੂਆ ਤੂੰ ਬਾਹਲਾ ਨਾ ਸੋਚ, ਉਹ ਠੀਕ ਠਾਕ ਪਹੁੰਚ ਗਿਆ ਹੀ ਹੋਊਗਾ, ਠੀਕ ਹੈ ਨਾ? ਜੇ ਕੋਈ ਹੁੰਦਾ ਮੈਨੂੰ ਰਾਹ 'ਚ ਮਿਲਦਾ ਨਾ ਦੱਸ, ਮੈਂ ਤਾਂ ਕਿਤੇ ਕੁਛ ਨਹੀਂ ਮਿਲਿਆ। ਤੂੰ ਤਾਂ ਉਹੀ ਬੇਫਾਲਤੂ ਸੋਚੀ ਜਾਂਦੀ ਆਂ, ਹੋਰ ਹੀ ਪਤਾ ਨਹੀਂ ਗੱਲਾਂ ਕਿੱਧਰ ਕੀ ਸੋਚਦੀ ਰਹਿੰਦੀ ਆ ਦੱਸ।
ਪਤਾ ਨਹੀਂ। ਨਹੀਂ ਗੁਰੂ, ਮੈਂ ਜਾਣ ਕੇ ਨਹੀਂ ਸੋਚਦੀ, ਪਤਾ ਨਹੀਂ ਕਿਉਂ ਮੇਰਾ ਚਿੱਤ ਕਾਹਲੇ ਪਈ ਜਾਂਦਾ। ਚਾਹੇ ਤੂੰ ਜਾ ਕੇ ਦੇਖਿਆ, ਮੈਨੂੰ ਫੇਰ ਵੀ ਯਕੀਨ ਨਹੀਂ ਹੋ ਰਿਹਾ।
ਭੂਆ ਮੈਂ ਸਮਝਦਾ ਤੇਰੇ ਜਜ਼ਬਾਤਾਂ ਨੂੰ, ਠੀਕ ਹੈ ਨਾ? ਇੱਕ ਮਾਂ ਨੂੰ ਆਪਦੇ ਪੁੱਤ ਦਾ ਹੁੰਦਾ ਹੀ ਹੈ, ਪਰ ਤੂੰ ਨਾ ਕੁਛ ਜ਼ਿਆਦਾ ਹੀ ਕਰਦੀ ਹੈ, ਐਂ ਕਿਵੇਂ ਹੋਈ ਕੋਈ ਗੱਲਬਾਤ?
ਗੁਰੂ, ਗੱਲਬਾਤ ਹੁੰਦੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ, ਰੱਬ ਮਾੜਾ ਟਾਈਮ ਨਾ ਲਿਆਵੇ। ਮੇਰੇ ਤਾਂ ਅੱਖਾਂ ਸਾਹਮਣੇ ਉਹੀ ਸੀਨ ਆ ਜਾਂਦਾ, ਕਿਵੇਂ ਅੰਦਰੋਂ ਕੱਢਿਆ, ਐਂ ਚਿੰਬੜ ਗਿਆ ਮੁੰਡੇ ਨੂੰ ਅੰਨਣ ਥੇ ਹੋ ਕੇ। ਬਸ ਇੱਕ ਆਹ ਲੋਕਾਂ ਦੀਆਂ ਗੱਲਾਂ ਦੇਖ ਲੈ, ਕਹਿੰਦੇ ਨੇ ਨਾਲ ਦੇ ਪਿੰਡ ਆ ਕੇ ਕੁੜੀ ਨੇ ਵਿਆਹ ਕਰਾ ਲਿਆ ਆਪਦੇ ਆਪ, ਉਹ ਕੁੜੀ ਦੇ ਭਾਈ ਨੇ ਹੀ ਵੜਤੇ ਦੋਏ ਜਾਣੇ। ਇੱਕ ਇੱਧਰ ਸੁਣਿਆ ਤੀ ਕਹਿੰਦੇ ਮੁੰਡਾ ਮਾਰਤਾ ਕੱਲਾ, ਆਪਦੀ ਨੂੰ ਕੁਛ ਕਿਹਾ ਨਹੀਂ ਹੈਗਾ।
ਉਹ ਫਿਰ ਹੁਣ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਭੂਆ ਚੱਲ ਜਿਹੋ ਜਿਹਾ ਅਗਲੇ ਨੇ ਕਦਮ ਚੱਕ ਲਿਆ, ਇਹੋ ਜਿਹਾ ਅਗਲਾ ਭੋਗੀ ਜਾਂਦਾ ਹੈ ਨਾ। ਹੁਣ ਆਪਾਂ ਤਾਂ ਜਿੰਨਾ ਕੁ ਸਾਥ ਜਾਂ ਕੋਈ ਦੇ ਸਕਦੇ ਹਾਂ, ਆਪਾਂ ਉਨਾ ਕੁ ਅਗਲੇ ਦਾ ਕਰੀ ਜਾਂਦੇ ਹਾਂ।
ਕੀ ਕਰੀਏ ਹੁਣ
ਉਹ ਬਾਕੀ ਲੋਕਾਂ ਦਾ ਤਾਂ ਅੱਗੇ, ਲੋਕਾਂ ਨੂੰ ਤਾਂ ਹੁਣ ਉਹਨਾਂ ਨੇ ਤਾਂ ਕਹਿਣੀ ਹੈ, ਅਗਲੇ ਨੂੰ ਗੱਲ ਮਿਲ ਗਈ ਕਹਿਣ ਨੂੰ ਦੱਸ।
ਗੁਰੂ, ਗੱਲਾਂ ਲੋਕਾਂ ਦੀਆਂ ਦੁਨੀਆ ਤੇ ਹੋ ਰਹੀਆਂ ਨੇ ਜਿਹੜੀਆਂ ਸੱਚੀਆਂ ਹੀ ਹੁੰਦੀਆਂ ਨੇ ਇਹ।
ਉਹ ਚਲੋ ਇਹ ਤਾਂ ਚੱਲਦੀ ਰਹਿੰਦਾ ਭੂਆ, ਤਾਂ ਕਦੇ ਦੁਨੀਆ ਮੁੱਕੀ ਤੇ ਮੁੱਕੂਗਾ ਸਾਰਾ ਕੁਛ ਇਹ ਤਾਂ ਹਨਾ। ਤੂੰ ਬੜੀਆਂ ਨਾ ਸੋਚਾਂ ਸੋਚ, ਤੂੰ ਆਰਾਮ ਨਾਲ ਪੈ ਜਾ, ਹੋਰ ਵੀ ਬਥੇਰੇ ਕੰਮ ਕਾਰ ਨੇ ਤੜਕੇ।
ਚੱਲ ਤੂੰ ਇੱਥੇ ਪੈ ਜਾ, ਤੂੰ ਮੈਨੂੰ ਦੱਸ ਤੇ ਚਾਹ ਚੁ ਪੀਣੀ ਐ?
ਉਹ ਅੱਧੀ ਰਾਤ ਨੂੰ 11 ਤਾਂ ਵੱਜ ਰਹੇ ਨੇ, 12 ਦਸ ਭੂਆ ਕਿਹੜੀ ਚਾਹ ਹੈ, ਤੂੰ ਪੈ ਜਾ, ਮੈਂ ਤਾਂ ਬਸ।
12 ਤਾਂ ਵਜੇ ਮੈਂ ਠਰ ਕੇ ਆਇਆਗਾ,
ਓਏ ਹੋਰ
ਤਾਂ ਕਹਿਨੀ ਆ ਮੈਂ ਤਾਂ ਪੀਣੀ ਐ।
ਦੱਸ। ਉਹ ਨਾ, ਮੈਂ ਨਹੀਂ ਪੀਣੀ, ਤੂੰ ਬਸ ਪੈ ਜਾ। ਹੋਰ ਅੱਧੀ ਰਾਤ ਭੂਆ ਤੂੰ ਵੀ।
ਹਾਰਨ ਕਿਉਂ ਮਰੀ ਜਾਂਦਾ?
ਓਏ ਪਤਾ
ਓਏ ਓਏ, ਆ ਗਿਆ, ਆ ਗਿਆ, ਲਾਈਟ ਮਾਰ, ਲਾਈਟ ਇਹ।
ਦੇਖੀ, ਉਹੀ ਹੈ।
ਉਹੀ ਮਹਾ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ ਗੱਡੀ, ਗੱਡੀ ਮੰਗ ਮੈਂ ਉੱਡ ਉੱਡ ਲੈ, ਉੱਡ ਲੈ, ਉੱਡ ਲੈ, ਉੱਡ ਲੈ। ਹੌਲੀ ਹੌਲੀ, ਉਹ ਹੌਲੀ ਹੌਲੀ ਹੌਲੀ, ਐਂ ਕਰ, ਮੇਰੀ ਗੱਲ ਸੁਣ, ਐਂ ਕਰ, ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਵਿੱਚ ਮਾਰ, ਠੋਕ ਦੇ, ਗਿਰਤਾ ਔਰ ਗਿਰਤਾ ਗਿਰਤਾ।
ਓਏ ਭੈਣ ਦੀ ਵੱਡੇ ਬਦਮਾਸ਼।
ਮੈਨੂੰ ਲੱਗਦਾ ਹੋ ਗਿਆ ਕੰਮ ਸਾਲ ਦਾ। ਗੱਡੀ ਬੈਕ ਕਰ, ਗੱਡੀ ਬੈਕ ਕਰ, ਕਰ ਗਿਰਤਾ ਗਿਰਤਾ, ਜਾਣ ਦੇ, ਬੈਕ ਬੈਕ ਬੈਕ। ਹੋ ਪੈਰ ਰਗੜਾ ਲੈ, ਰੋਕ, ਆ ਜਾ।
ਕਿਉਂ ਤੇਰੇ ਨਾਲ ਵਾਅਦਾ ਕਰਿਆ ਸੀ,
ਸਾਲਾ ਕੁੱਤਾ
ਸਾਲੀ ਦੀ ਮੁੰਡੀ ਜੀ ਮਰੋੜ ਦਾਂਗੇ।
ਬਹੁਤ ਟਾਈਮ ਦਾ ਰੜਕਦਾ ਸੀ ਅੱਖਾਂ 'ਚ। ਮੇਰੀ ਭੈਣ ਨੂੰ ਲੈ ਕੇ ਗਿਆ ਸੀ ਨਾ ਕੁੱਤਿਆ, ਮੇਰੀ ਭੈਣ ਨੂੰ। ਉਹ ਤੇਰਾ ਆਈ ਮਰਨਾ ਸੀ, ਆਈ ਮਰਨਾ ਸੀ ਕੁੱਤਿਆ, ਆਈ ਮਰਨਾ ਸੀ, ਆਈ ਮਰਨਾ ਸੀ ਤੈਂ।
ਸਾਲੇ ਦਾ ਜੇ ਕਹਿਣਾ ਲਾਸ਼ ਹੀ ਗਾਇਬ ਕਰ ਦਿੰਦੇ ਨਹਿਰ ਚ ਹੀ।
ਨਾ ਇਹਨੂੰ ਤੜਫ ਤੜਫ ਮਰਨ ਦੇ, ਇਹਨੂੰ ਤੜਫ ਤੜਫ ਮਰਨ ਦੇ।
ਚੱਲ ਫਿਰ
ਆ ਮਰਨ ਦੇ,
ਸਾਲਾ ਮੇਰਾ, ਆ ਜਾ। ਦੇਖ ਫਿਰ, ਤੇਰੇ ਨਾਲ ਵਾਅਦਾ ਕਰਿਆ ਹੋਇਆ ਪੂਰਾ ਕਰਿਆ ਕਿ ਨਹੀਂ ਕਰਿਆ?
ਮਰੇਗਾ।